ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ baba ajit singh ji hansali ਵਾਲੇ ਪੂਰਨ ਬ੍ਰਹਮ ਗਿਆਨੀ, ਉਹਨਾਂ ਨੇ ਜੋ ਸੰਗਤ ਨੂੰ ਬਚਨ ਕੀਤੇ। ਕੈਨੇਡਾ ਦੇ ਵਿੱਚ ਸੰਗਤ ਰਹਿੰਦੀ ਹੈ, ਇੱਕ ਪਰਿਵਾਰ ਰਹਿੰਦਾ ਹੈ, ਜੋ ਉਹਨਾਂ ਦੇ ਨਾਲ ਕੌਤਕ ਹੋਏ ਉਹ ਆਪ ਜੀ ਨੂੰ ਦੱਸਣੇ ਨੇ। ਅਤੇ ਦਾਸ ਪਰਸੋਂ ਸੰਤ baba paramjeet singh ji hansali ਵਾਲੇ ਮਹਾਂਪੁਰਸ਼ਾਂ ਦੇ ਕੋਲ ਘਰ ਪ੍ਰੋਗਰਾਮ ਦੇ ਲਈ ਇਨਵੀਟੇਸ਼ਨ ਦੇਣ ਗਿਆ ਸੀਗਾ, ਤਾਂ ਮਹਾਂਪੁਰਸ਼ਾਂ ਨੇ ਜੋ ਬਚਨ ਕੀਤੇ ਨੇ ਆਉਣ ਵਾਲੇ ਸਮੇਂ ਦੇ ਲਈ ਉਹ ਆਪ ਜੀ ਨੂੰ ਦੱਸਣੇ ਨੇ। ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਜ਼ਰੂਰ ਸੁਣਨਾ ਜੀ, ਜੇ ਆਪ ਜੀ ਸੁਣਨ ਲੱਗੇ ਹੋ। ਕੈਨੇਡਾ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ, ਮੈਨੂੰ ਉਹਨਾਂ ਦਾ ਫੋਨ ਆਇਆ। ਮਾਤਾ ਜੀ ਦਾ ਨਾਮ ਹੈਗਾ ਪ੍ਰਭਜੋਤ ਕੌਰ, ਤੇ ਉਹਨਾਂ ਨੇ ਦੱਸਿਆ ਵੀ ਉੱਨੀ ਸੌ ਸੱਠ ਦੇ ਵਿੱਚ ਜਿਹੜੇ ਮੇਰੇ ਦਾਦਾ ਜੀ ਸੀਗੇ ਉਹ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂ ਮਹਾਂਪੁਰਸ਼ਾਂ ਦੇ ਬਹੁਤ ਨੇੜੇ ਸੀ। ਮਹਾਂਪੁਰਸ਼ ਉਹਨਾਂ ਨੂੰ ਆਪਣਾ ਮਿੱਤਰ ਸਮਝਦੇ ਸੀ। ਤਾਂ ਜਿਹੜੀ ਮੇਰੀ ਮਦਰ ਸੀਗੀ ਉਹ ਇਸ ਖਿਆਲਾਂ ਦੀ ਸੀ ਵੀ ਉਹ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਰੱਖਦੀ ਸੀ, ਤੇ ਜੇ ਅਸੀਂ ਮੇਰੇ ਬਾਪੂ ਜੀ ਦਾਦਾ ਜੀ ਨੂੰ ਕਹਿੰਦੇ ਸੀ ਨਾ ਤਾਂ ਉਹ ਭਰੋਸਾ ਨਹੀਂ ਕਰਦੀ ਸੀ। ਕਹਿੰਦੀ ਸੀ ਵੀ ਮੈਂ ਕਿਸੇ ਸੰਤ ਨੂੰ, ਕਿਸੇ ਮਹਾਂਪੁਰਸ਼ਾਂ ਨੂੰ ਜਾਂ ਦੇਹਧਾਰੀ ਨੂੰ ਨਹੀਂ ਮੰਨਦੀ। ਤੇ ਉੱਨੀ ਸੌ ਸੱਠ ਦੇ ਵਿੱਚ ਇੱਕ ਨੌਂ ਛੇ ਜ਼ੀਰੋ ਉੱਨੀ ਸੌ ਸੱਠ ਤੇ ਪ੍ਰਭਜੋਤ ਕੌਰ ਜਿਹੜੇ ਮਾਤਾ ਜੀ ਨੇ, ਉਹਨਾਂ ਦੇ ਜਿਹੜੇ ਮਦਰ ਨੇ, ਉਦੋਂ ਮਹਾਂਪੁਰਸ਼ ਹੰਸਾਲੀ ਸਾਹਿਬ ਨਾਲ ਕਹਿੰਦੇ ਵੀ ਇੱਕ ਟੀਨ ਹੁੰਦਾ ਸੀਗਾ, ਦਰਖਤ ਦੇ ਥੱਲੇ ਮਹਾਂਪੁਰਸ਼ ਬੈਠੇ ਹੁੰਦੇ ਸੀ ਤੇ ਸੰਗਤ ਵਿਰਲੀ ਵਿਰਲੀ ਹੁੰਦੀ ਸੀਗੀ, ਕੋਈ ਜ਼ਿਆਦਾ ਸੰਗਤ ਨਹੀਂ ਹੁੰਦੀ ਸੀਗੀ। ਤੇ ਮੇਰੇ ਮਦਰ ਗਏ ਤਾਂ ਉਹਨਾਂ ਦੇ ਮਨ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਵੀ ਜੇਬਾਂ ਬੜੀਆਂ ਨੋਟਾਂ ਦੇ ਨਾਲ ਭਰੀਆਂ ਪਈਆਂ ਨੇ, ਵੀ ਇਹ ਤਾਂ ਹੈ ਮਹਾਂਪੁਰਸ਼ ਨੇ, ਜੇਬਾਂ ਨੋਟਾਂ ਦੇ ਨਾਲ ਭਰੀਆਂ ਪਈਆਂ ਨੇ, ਵੀ ਇੰਨੇ ਪੈਸਿਆਂ ਦਾ ਇਹ ਕਰਦੇ ਕੀ ਨੇ, ਇੰਨੇ ਪੈਸੇ ਆਉਂਦੇ ਕਿੱਥੋਂ ਨੇ? ਉਹਨਾਂ ਨੇ ਮਨ ਦੇ ਵਿੱਚ ਅਜੇ ਫੁਰਨਾ ਹੀ ਬਣਾਇਆ। ਜਦੋਂ ਸੰਗਤ ਜਾ ਕੇ ਬਹਿ ਜਾਂਦੀ ਸੀ ਮਹਾਂਪੁਰਸ਼ਾਂ ਦੇ ਦਰਸ਼ਨਾਂ ਦੇ ਲਈ, ਤਾਂ ਉੱਨੀ ਸੌ ਸੱਠ ਦੀ ਗੱਲ ਹੈ। ਉਸ ਤੋਂ ਬਾਅਦ ਤਾਂ ਮਹਾਂਪੁਰਸ਼ ਬਾਬਾ ਪਰਮਜੀਤ ਸਿੰਘ ਜੀ ਆ ਗਏ। ਤਾਂ ਬਾਬਾ ਪਰਮਜੀਤ ਸਿੰਘ ਜੀ ਨੂੰ ਉੱਨੀ ਸੌ ਸੱਠ ਦੇ ਵਿੱਚ ਪਰਿਵਾਰ ਜੁੜ ਗਿਆ ਸੀ, ਉਸ ਤੋਂ ਬਾਅਦ ਦੀ ਘਟਨਾ ਹੈ। ਉਹ ਮਾਤਾ ਜਦੋਂ ਗਈ ਤਾਂ baba ji ਕਹਿੰਦੇ, ਭਾਈ ਪਰਮਜੀਤ, ਉਹ ਭੈਣ ਜਿਹੜੀ ਬੈਠੀ ਆ ਕੈਨੇਡਾ ਵਾਲੀ ਨਾ, ਉਹਨੂੰ ਦੱਸ ਕੇ ਆ ਵੀ ਜਿਹੜੀ ਸਾਡੀਆਂ ਜੇਬਾਂ ਨੋਟਾਂ ਨਾਲ ਭਰੀਆਂ ਹੋਈਆਂ ਨੇ ਨਾ, ਇਹ ਪੈਸਾ ਆਉਂਦਾ ਕਿੱਥੋਂ ਆ ਤੇ ਜਾਂਦਾ ਕਿੱਥੇ ਆ। ਮਹਾਰਾਜ ਸਤਵਚਨ ਜੀ। ਫਿਰ ਉਹ ਮਾਤਾ ਬਹੁਤ ਜ਼ਿਆਦਾ ਸ਼ਰਮਿੰਦਾ ਹੋਈ ਵੀ ਮੈਂ ਤਾਂ ਮਨ ਦੇ ਵਿੱਚ ਫੁਰਨਾ ਹੀ ਬਣਾਇਆ ਸੀਗਾ ਤੇ ਉਹ ਵੀ ਦੇਖ ਲਓ ਮਹਾਂਪੁਰਸ਼ਾਂ ਨੂੰ ਪਤਾ ਲੱਗ ਗਿਆ। ਦੂਸਰੀ ਵਾਰੀ ਜਿਹੜੀ ਉਹ ਮਾਤਾ ਦੀ ਬੇਟੀ ਆ ਪ੍ਰਭਜੋਤ ਕੌਰ ਤੇ ਉਹਨਾਂ ਦੀ ਮਾਸੀ ਦੀ ਬੇਟੀ, ਮਹਾਂਪੁਰਸ਼ਾਂ ਨੇ ਉਹਨਾਂ ਦੇ ਘਰ ਆਉਣਾ ਸੀਗਾ, ਕਿਉਂਕਿ ਉਹਨਾਂ ਦੇ ਦਾਦਾ ਜੀ ਦੇ ਨਾਲ ਬਹੁਤ ਵਧੀਆ ਮਹਾਂਪੁਰਸ਼ਾਂ ਦੇ ਰਿਲੇਸ਼ਨ ਸੀਗੇ, ਬੜੇ ਸੋਹਣੇ, ਇੱਕ ਦੂਜੇ ਦਾ ਅਦਬ ਸਤਿਕਾਰ ਕਰਦੇ ਸੀਗੇ। ਕਿਉਂਕਿ ਜਿਹੜੀ ਪ੍ਰਭਜੋਤ ਮਾਤਾ ਜੀ ਨੇ, ਉਹਨਾਂ ਦੇ ਦਾਦਾ ਜੀ ਆਰਮੀ ਵਿੱਚ ਸੀਗੇ। ਤੇ ਮੈਂ ਇਹ ਫੋਟੋ ਇੱਕ ਸ਼ੇਅਰ ਕਰ ਰਿਹਾ ਆਪ ਜੀ ਨੂੰ, ਆਪ ਜੀ ਇਹ ਦੇਖ ਲਓ।
ਇਹ ਫੋਟੋ ਉਸ ਸਮੇਂ ਮਾਤਾ ਪ੍ਰਭਜੋਤ ਕੌਰ ਜਿਹੜੇ ਹੁਣ ਨੇ ਕੈਨੇਡਾ, ਉਹਨਾਂ ਦੇ ਘਰ ਦੀ ਆ, ਡਰਾਇੰਗ ਰੂਮ ਦੇ ਵਿੱਚ ਜਿੱਥੇ ਮਹਾਂਪੁਰਸ਼ ਬੈਠੇ ਸੀਗੇ। ਤਾਂ ਜਦੋਂ ਉਹ ਮਾਤਾ ਪ੍ਰਭ ਪ੍ਰਭਜੋਤ ਕੌਰ ਜੀ ਤੇ ਉਹਨਾਂ ਦੀ ਇੱਕ ਮਾਸੀ ਦੀ ਬੇਟੀ ਸੀ, ਮਹਾਂਪੁਰਸ਼ ਨੇ ਉਹਨਾਂ ਦੇ ਘਰੇ ਆਉਣਾ ਸੀਗਾ ਤੇ ਪਰਿਵਾਰ ਨੇ ਸਤਿਕਾਰ ਵਜੋਂ, ਉਹ ਛੋਟੇ ਹੁੰਦੇ ਸੀ ਉਦੋਂ ਮਾਤਾ ਜੀ, ਸੱਤਰ ਸਤੱਤਰ ਦੀ ਗੱਲ ਆ ਉਸ ਟਾਈਮ ਦੀ, ਮਹਾਂਪੁਰਸ਼ਾਂ ਦੇ ਗਲ 'ਚ ਸਨਮਾਨ ਦੇ ਲਈ ਹਾਰ ਪਾਤਾ, ਦੋ ਹਾਰ ਪਾਏ। ਤਾਂ ਉਹ ਮਾਤਾ ਜੀ ਸੋਚ ਰਹੇ ਨੇ ਪ੍ਰਭਜੋਤ ਕੌਰ ਜੀ ਵੀ ਹਾਰ ਹੁਣ baba ji ਤਾਂ ਰਾਤ ਨੂੰ ਸਾਡੇ ਘਰ ਰਹਿਣਗੇ, ਵੀ ਇਹ ਪਾ ਕੇ ਸੌਣਗੇ, ਵੀ ਜੇ ਕਿਤੇ ਇਹ ਹਾਰ ਨਾ ਆਪਣੇ ਗਲ ਤੋਂ ਲਾਹ ਕੇ ਰੱਖ ਦੇਣ, ਮੈਂ ਭੱਜ ਕੇ ਚੱਕ ਲਾਂ। ਇੱਧਰੋਂ ਮਾਤਾ ਜੀ ਵੀ ਸੋਚ ਰਹੇ ਨੇ, ਉਹਨਾਂ ਦੀ ਮਾਸੀ ਦੀ ਬੇਟੀ ਵੀ ਇਹੀ ਸੋਚ ਰਹੀ ਆ। ਤੇ ਜਦੋਂ ਹਜੇ ਉਹਨਾਂ ਨੇ ਸੋਚ ਆਪਣੀ ਪੂਰੀ ਉਹ ਕੀਤੀ ਆ ਮਨ 'ਚ, ਜਿਵੇਂ ਆਪਾਂ ਕਹਿੰਦੇ ਨਾ ਵੀ ਹੁਣੇ ਹੋ ਜਿਆ, ਉਸੇ ਸਮੇਂ ਮਹਾਂਪੁਰਸ਼ਾਂ ਨੇ ਦੋਨੇ ਹਾਰ ਲਾਤੇ। ਇੱਧਰੋਂ ਉਹ ਭੱਜ ਕੇ ਗਈ, ਉੱਧਰੋਂ ਮਾਤਾ ਜੀ ਜਾ ਕੇ ਉਹਨਾਂ ਨੇ ਹਾਰ ਸਾਂਭ ਲਏ। ਤੇ ਉਹ ਅੱਜ ਵੀ ਹਾਰ ਆ ਜਿਹੜਾ ਕੈਨੇਡਾ ਦੇ ਵਿੱਚ ਮਾਤਾ ਜੀ ਕਹਿੰਦੇ ਐਜ਼ it is ਮੇਰੇ ਕੋਲ ਪਿਆ ਤੇ ਮੈਂ ਉਹਨੂੰ ਹੁਣ ਫਰੇਮ ਕਰਾਉਣਾ ਗਾ। ਉਸ ਤੋਂ ਬਾਅਦ ਪ੍ਰਭਜੋਤ ਕੌਰ ਜਿਹੜੀ ਮਾਤਾ, ਉਹ ਦੋ ਭੈਣਾਂ ਸੀਗੀਆਂ, ਕਿਉਂਕਿ ਉਹਨਾਂ ਦੀ ਮਦਰ ਦੀ ਸ਼ਰਧਾ ਹੌਲੀ ਹੌਲੀ ਬਣੀ। ਤਾਂ ਜਦੋਂ ਉਹ ਮਹਾਂਪੁਰਸ਼ਾਂ ਦੇ ਕੋਲ ਸਮਾਂ ਇਹੋ ਜਿਹਾ ਸੀਗਾ ਤੇ ਗਏ, ਕੋਈ ਇਸ ਤਰ੍ਹਾਂ ਦੀ ਵਿਚਾਰ ਹੋਈ, ਮਹਾਰਾਜ ਕਹਿੰਦੇ ਵੀ ਜਾਓ ਭਾਈ ਆਹ ਪਾਠ ਕਰ ਲਿਆ ਕਰੋ, ਇਹਨੂੰ ਇੰਨੇ ਦਿਨ ਕਰੋ, ਸ਼ਰਧਾ ਭਾਵਨਾ ਦੇ ਨਾਲ ਤੁਹਾਡੇ ਘਰ ਨਾ ਬੇਟਾ ਵੀ ਆਏਗਾ। ਚਾਲੀ ਦਿਨ ਉਹਨਾਂ ਨੇ ਸ਼ਰਧਾ ਭਾਵਨਾ ਦੇ ਨਾਲ ਉਹ ਜਾਪ ਕੀਤਾ, ਹੈ ਤਾਂ ਗੁਰਬਾਣੀ ਉਹ ਸੀ। ਤੇ ਮਹਾਂਪੁਰਸ਼ਾਂ ਨੇ ਕਿਹਾ ਵੀ ਇਹਦਾ ਜਾਪ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ, ਇਹ ਦੋਨਾਂ ਭੈਣਾਂ ਨੂੰ ਭਰਾ ਵੀ ਮਿਲੂਗਾ। ਤੇ ਉਹਨਾਂ ਦੇ ਫਿਰ ਇੱਕ ਬ੍ਰਦਰ ਹੋ ਗਿਆ, ਉਹਦਾ ਨਾਂ ਹੈਗਾ ਗੁਰਪ੍ਰੀਤ ਸਿੰਘ, ਉਹਨੂੰ ਕੱਚਾ ਨਾਮ ਉਹਦਾ ਗੁੱਲੂ। ਤੋਂ ਮੈਨੂੰ ਮਾਤਾ ਜੀ ਨੇ ਫੋਨ ਕਰਕੇ ਸਾਰੀਆਂ ਘਟਨਾਵਾਂ ਦੱਸੀਆਂ। ਮਾਤਾ ਜੀ ਕਹਿੰਦੇ ਪ੍ਰਭਜੋਤ ਕੌਰ ਜੀ ਵੀ ਮੈਂ ਜਦੋਂ ਇੰਡੀਆ ਗਈ ਉਸ ਸਮੇਂ ਸੱਤਰ ਅੱਸੀ ਦੀ ਗੱਲ ਹੋਣੀ ਇਹ, ਤੇ ਮੈਂ baba ji ਨੂੰ ਨਮਸਕਾਰ ਕਰਕੇ ਆ ਗਈ, ਕੁਛ ਨਹੀਂ ਕਿਹਾ। ਤੇ ਮੈਨੂੰ ਸੇਵਾਦਾਰ ਨੇ ਕਿਹਾ ਵੀ ਲੰਗਰ ਛਕ ਕੇ ਜਾਇਓ। ਤੇ ਜਦੋਂ ਮੈਂ ਲੰਗਰ ਛਕਣ ਗਈ ਨਾ, ਤੇ ਮੈਂ ਦੇਖਿਆ ਵੀ ਮੈਨੂੰ ਮੱਖੀਆਂ ਜਿਹੀਆਂ ਲੱਗੀਆਂ, ਵੀ ਮੈਨੂੰ ਐ ਹੋਇਆ ਵੀ ਗੰਦ ਜਿਹਾ, ਵੀ ਮੱਖੀਆਂ ਦੇ ਵਿੱਚ ਮੈਂ ਨਹੀਂ ਲੰਗਰ ਛਕਣਾ, ਵੀ ਇੱਥੇ ਤਾਂ ਜਿਵੇਂ ਕਹਿੰਦੇ ਆਪਣੇ ਮਨ ਦੀ ਹੁੰਦੀ ਹੈ ਬਿਰਤੀ ਵੀ ਇਹ ਸਾਫ਼ ਸਫਾਈ ਪੱਖੋਂ ਮੈਨੂੰ ਇਸ ਤਰ੍ਹਾਂ ਲੱਗਿਆ, ਕਿਉਂਕਿ ਉਸ ਸਮੇਂ ਸਥਾਨ ਜਿਹੜਾ ਇੰਨਾ ਪ੍ਰਫੁੱਲਤ ਨਹੀਂ ਸੀਗਾ। ਹੌਲੀ ਹੌਲੀ ਕੋਈ ਵੀ ਚੀਜ਼ ਵਿਕਸਿਤ ਹੁੰਦੀ ਹੈ ਤਾਂ ਮਹਾਂਪੁਰਸ਼ਾਂ ਦੀ ਕਿਰਪਾ ਹੋ ਜਾਏ ਤਾਂ ਪਲ ਦੇ ਵਿੱਚ ਵੀ ਹੋ ਜਾਂਦਾ। ਅੱਜ ਜਿਹੜਾ ਇਹ ਸਥਾਨ ਆ ਇੰਟਰਨੈਸ਼ਨਲ ਲੈਵਲ 'ਤੇ ਆ, ਸੰਗਤ ਨੂੰ ਜਿਨ੍ਹਾਂ ਨੂੰ ਪਤਾ ਹੈਗਾ, ਜਿਨ੍ਹਾਂ 'ਤੇ ਕਿਰਪਾ ਹੋ ਰਹੀ ਹੈ ਨਾ, ਉਹ ਚੰਗੀ ਤਰ੍ਹਾਂ ਜਾਣਦੇ ਨੇ। ਤਾਂ ਕਹਿੰਦੇ ਵੀ ਮੈਂ ਨਾ ਪ੍ਰਸ਼ਾਦਾ ਨਹੀਂ ਛਕਿਆ, ਮੇਰੀ ਭਾਵਨਾ ਨਹੀਂ ਬਣੀ। ਅਗਲੇ ਦਿਨ baba ji ਦਾ ਫੋਨ ਆ ਗਿਆ, ਕਹਿੰਦੇ ਵੀ ਆਪ ਜੀ ਨੂੰ ਬੁਲਾਇਆ। ਤੇ ਮਾਤਾ ਜੀ ਕਹਿੰਦੇ ਵੀ ਜਦੋਂ ਮੈਂ baba ji ਨੂੰ ਜਾ ਕੇ ਨਮਸਕਾਰ ਕੀਤੀ, ਕਹਿੰਦੇ ਭਾਈ ਐਂ ਕਰੋ ਪਹਿਲਾਂ ਪ੍ਰਸ਼ਾਦਾ ਛਕ ਕੇ ਆਓ। ਤੇ ਕਹਿੰਦੇ ਵੀ ਮੈਂ ਹੱਕੀ ਬੱਕੀ ਰਹਿ ਵੀ ਰਹਿ ਗਈ ਵੀ ਮਹਾਂਪੁਰਸ਼ਾਂ ਨੇ ਮੈਨੂੰ ਕੀ ਕਹਿ ਦਿੱਤਾ। ਫਿਰ ਮੈਂ ਪ੍ਰਸ਼ਾਦਾ ਛਕ ਕੇ ਆਈ। ਤਾਂ ਜਦੋਂ ਮੈਂ ਛਕ ਕੇ ਦੁਬਾਰਾ ਫਿਰ ਫਿਰ ਬਾਬਾ ਪਰਮਜੀਤ ਸਿੰਘ ਜੀ ਕਹਿੰਦੇ ਵੀ ਮਹਾਂਪੁਰਸ਼ਾਂ ਨੂੰ ਬੇਨਤੀ ਕਰਦੇ ਹਾਂ ਆਪਾਂ ਵੀ ਜੇ ਤੁਸੀਂ ਮਿਲਣਾ ਦੁਬਾਰਾ। ਤੇ ਮਹਾਂਪੁਰਸ਼ ਕਹਿੰਦੇ ਵੀ ਭਾਈ ਇੱਥੇ ਬੈਠ ਜਾ।
ਉਹ ਕਹਿੰਦੀ ਬੇਟਾ ਵੀ ਮੈਂ ਪੰਜ ਮਿੰਟ ਬੈਠੀ, ਆਪਣਾ ਜੋ ਮੇਰੇ ਅੰਦਰ ਸੀ ਜਾਪ ਕਰਦੀ ਰਹੀ, ਪਾਠ ਕਰਦੀ ਰਹੀ, ਤੇ ਉਸ ਤੋਂ ਬਾਅਦ ਮੈਂ ਪੰਜ ਮਿੰਟ ਬੈਠ ਕੇ ਫਿਰ ਮੈਂ ਨਮਸਕਾਰ ਕਰਕੇ ਆ ਗਈ। ਪਰ ਸਾਨੂੰ ਉਹਨਾਂ ਦਾ ਇੰਨਾ ਲਾਹਾ ਨਹੀਂ ਲੈਣਾ ਆਇਆ ਜਿੰਨਾ ਅਸੀਂ ਲੈਣਾ ਚਾਹੁੰਦੇ ਸੀ। ਅਸੀਂ ਅੱਜ ਕੈਨੇਡਾ 'ਚ ਬੈਠੇ ਹਾਂ, ਪਰ ਅਸੀਂ ਅੱਜ ਕਹਿੰਦੀ ਪਰਮਿੰਦਰ ਤਰਸਦੇ ਹਾਂ ਵੀ ਕਾਸ਼ ਜੇ ਸਾਨੂੰ ਉਹਨਾਂ ਬਾਰੇ ਪਹਿਲਾਂ ਪਤਾ ਹੁੰਦਾ ਵੀ ਉਹ ਇੰਨੀ ਅਵਸਥਾ ਦੇ ਮਾਲਕ ਨੇ ਨਾ, ਸ਼ਾਇਦ ਸਾਡੀ ਅੱਜ ਜ਼ਿੰਦਗੀ ਦੇ ਵਿੱਚ ਹੋਰ ਕਿਰਪਾ ਹੋਣੀ ਸੀ। ਸੋ ਸੰਗਤ ਜੀ, ਇਹ ਜਿਹੜੇ ਮਹਾਂਪੁਰਸ਼ ਨੇ ਨਾ, ਮੈਂ ਇੱਕ ਐਗਜ਼ਾਮਪਲ ਪਹਿਲਾਂ ਵੀ ਆਪ ਜੀ ਨੂੰ ਦਿੱਤੀ ਆ, ਇੱਕ ਫਿਰ ਵੀ ਦੁਬਾਰਾ ਆਪ ਜੀ ਨਾਲ ਸ਼ੇਅਰ ਕਰ ਦਿੰਦਾ ਵੀ ਸਪੋਜ਼ ਕਰ ਲਓ ਆਪਾਂ ਕਿਸੇ ਡਾਕਟਰ ਤੋਂ ਦਵਾਈ ਲੈਂਦੇ ਆ ਨਾ, ਮੰਨ ਲਓ ਮੈਂ ਕਿਸੇ ਡਾਕਟਰ ਕੋਲ ਦਵਾਈ ਲੈਣ ਗਿਆ, ਉਹਦੇ ਨਾਲ ਮੈਂ ਠੀਕ ਹੋ ਗਿਆ। ਫਿਰ ਮੈਂ ਜੇ ਕੋਈ ਹੋਰ ਮਰੀਜ਼ ਆਉਂਦਾ ਗਾ ਮੇਰੇ ਕੰਟੈਕਟ 'ਚ ਹੁੰਦਾ, ਮੇਰਾ ਕੋਈ ਦੋਸਤ ਆ, ਮੇਰਾ ਕੋਈ ਮਿੱਤਰ ਆ, ਉਹ ਮੈਨੂੰ ਕਹਿੰਦਾ ਯਾਰ ਵੀ ਮੈਨੂੰ ਆਹ ਪ੍ਰੋਬਲਮ ਆ, ਤਾਂ ਮੈਂ ਉਹਨੂੰ ਕਹਾਂਗਾ ਯਾਰ ਮੈਂ ਉੱਥੋਂ ਦਵਾਈ ਲਈ ਸੀ, ਤੂੰ ਮੇਰੇ ਨਾਲ ਚੱਲ, ਮੈਂ ਉੱਥੋਂ ਤੈਨੂੰ ਦਵਾਈ ਦਵਾ ਦਿੰਦਾ, ਤੈਨੂੰ ਆਰਾਮ ਆ ਜਾਏਗਾ, ਮੈਨੂੰ ਫਰਕ ਪੈ ਗਿਆ ਸੀ, ਮੈਂ ਠੀਕ ਹੋ ਗਿਆ। ਜਦੋਂ ਤੱਕ ਉਸ ਬੰਦੇ ਦੀ ਉਸ ਡਾਕਟਰ 'ਤੇ ਭਾਵਨਾ ਨਹੀਂ ਨਾ ਬਣਦੀ ਵੀ ਹਾਂ ਉਹਦੀ ਦਵਾਈ ਨਾਲ ਮੈਂ ਠੀਕ ਹੋ ਜਾਵਾਂਗਾ, ਸਾਈਕੋਲੋਜੀ ਇਫੈਕਟ ਵੀ ਆ, ਉਦੋਂ ਤੱਕ ਉਹ ਬੰਦਾ ਬਿਲਕੁਲ ਠੀਕ ਹੀ ਨਹੀਂ ਹੋ ਸਕਦਾ। ਉਹ ਠੀਕ ਕਿਉਂ ਨਹੀਂ ਹੋ ਸਕਦਾ? ਕਿਉਂਕਿ ਉਹਦੀ ਭਾਵਨਾ ਨਹੀਂ ਬਣੀ। ਡਾਕਟਰ ਨੂੰ ਜਿੰਨੀ ਮਰਜ਼ੀ ਚੰਗੀ ਦਵਾਈ ਦੇ ਦੇ, ਉਹਨੇ ਠੀਕ ਨਹੀਂ ਹੋਣਾ। ਹਾਂ, ਜਿਹਦਾ ਭਰੋਸਾ ਗਾ ਡਾਕਟਰ ਚਾਹੇ ਉਹਨੂੰ ਜਿਹੜੀ ਮਰਜ਼ੀ ਦਵਾਈ ਦੇ ਦੇ, ਉਹਨੂੰ ਇਹ ਹੁੰਦਾ ਵੀ ਮੈਂ ਉਹਦੀ ਦਵਾਈ ਨਾਲ ਹੀ ਠੀਕ ਹੋਊਂਗਾ, ਅਤੇ ਉਹ ਨੈਚੁਰਲੀ ਆ ਵੀ ਆਪਾਂ ਉਹ ਤੋਂ ਦਵਾਈ ਲਵਾਂਗੇ, ਪ੍ਰੋਬਲਮ ਆ ਠੀਕ ਹੋ ਜੂ। ਸੋ ਇਸੇ ਤਰ੍ਹਾਂ ਹੀ ਸੰਗਤ ਜੀ, ਜਦੋਂ ਤੱਕ ਤੁਹਾਡੀ ਭਾਵਨਾ ਨਹੀਂ ਨਾ ਬਣਦੀ ਮਹਾਂਪੁਰਸ਼ਾਂ 'ਤੇ ਵੀ ਇਹ ਚੀਜ਼ ਕੀ ਆ, ਕਿਸ ਤਰ੍ਹਾਂ ਮਹਾਂਪੁਰਸ਼ਾਂ ਦੀ ਜਿਹੜੀ ਸ਼ਕਤੀ ਆ ਉਹ ਕਿਸ ਤਰ੍ਹਾਂ ਵਰਤ ਰਹੀ ਆ, ਉਹ ਕਿਸ ਸ਼ਖਸੀਅਤ ਦੇ ਮਾਲਕ ਸਨ, ਕਿਵੇਂ ਸੰਗਤ 'ਤੇ ਕਿਰਪਾ ਕਰ ਰਹੇ ਸਨ। ਇੱਕ ਹੋਰ ਵੀ ਚਲੋ ਬਹੁਤ ਗੱਲਾਂ ਨੇ, ਹੌਲੀ ਹੌਲੀ ਆਪ ਜੀ ਨੂੰ ਦੱਸਾਂਗੇ, ਇੱਕ ਦਿਨ ਦੇ ਵਿੱਚ ਨਹੀਂ ਦੱਸਣੀਆਂ, ਨਾ ਹੀ ਦੱਸ ਸਕਦੇ ਹਾਂ। ਅਤੇ ਇੱਕ ਮਾਤਾ ਇੰਗਲੈਂਡ ਤੋਂ, ਉਹਨਾਂ ਨਾਲ ਵੀ ਬੜਾ ਪਿਆਰ ਆ, ਉਹਨਾਂ ਦੀ ਮੈਂ ਨੈਕਸਟ ਵੀਡੀਓ ਵਿੱਚ ਆਪ ਜੀ ਨੂੰ ਦੱਸਾਂਗੇ ਵੀ ਉਹਨਾਂ ਦੀ ਕਿਰਪਾ ਕਿਸ ਤਰ੍ਹਾਂ ਹੋਈ। ਅੱਜ ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚ ਇਹ ਵੀਡੀਓ ਦੇਖ ਰਹੇ ਨੇ, ਮਹਾਂਪੁਰਸ਼ਾਂ ਕੋਲੇ ਸਾ ਉਹਨਾਂ ਦੀ ਅਪਾਰ ਕਿਰਪਾ ਸਦਕਾ ਹੀ ਦਾਸ ਜਾਂਦਾ ਗਾ, ਉਹਨਾਂ ਦੀ ਆਸ਼ੀਰਵਾਦ ਲੈਂਦਾ, ਅਸੀਸਾਂ ਲੈਂਦਾ। ਸੰਤ ਬਾਬਾ ਪਰਮਜੀਤ ਸਿੰਘ ਜੀ, ਉਹਨਾਂ ਨੇ ਕਿਹਾ ਭਾਈ ਸੰਗਤ ਨੂੰ ਬੇਨਤੀ ਕਰਨਾ ਕਿ ਜਿਹੜਾ ਇਹ ਸਮਾਂ ਚੱਲ ਰਿਹਾ ਨਾ, ਜੋ ਵੀ ਮਹਾਂਪੁਰਸ਼ਾਂ ਦਾ ਧਿਆਨ ਧਰੇਗਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨੇਗਾ ਤੇ ਮੂਲ ਮੰਤਰ ਦਾ ਸੰਗਤ ਨੂੰ ਕਹਿਣਾ ਵੀ ਵੱਧ ਤੋਂ ਵੱਧ ਜਾਪ ਕਰੋ, ਉਹਨਾਂ ਦੇ ਉੱਪਰ ਕਲਯੁਗ ਦਾ ਪ੍ਰਭਾਵ ਨਹੀਂ ਹੋਏਗਾ ਤੇ ਉਹ ਚੜ੍ਹਦੀ ਕਲਾ 'ਚ ਰਹਿਣਗੇ। ਜਿਹੜੀਆਂ ਵੀ ਉਹ ਵਸਤ ਮੰਗਣਾ ਚਾਹੁੰਦੇ ਨੇ, ਮੂਲ ਮੰਤਰ ਦਾ ਜਾਪ ਕਰਕੇ ਗੁਰੂ ਮਹਾਰਾਜ ਅੱਗੇ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਨ। ਇਹ ਮਹਾਂਪੁਰਸ਼ਾਂ ਨੇ ਬਚਨ ਕੀਤੇ ਨੇ ਵੀ ਵੱਧ ਤੋਂ ਵੱਧ ਸੰਗਤ ਨੇ ਵੀ ਪਰਮਿੰਦਰ ਸਿੰਘ ਜੋ ਵੀ ਚੈਨਲ ਤੇ ਆਪ ਜੀ ਦੇ ਜੁੜੇ ਹੋਈ ਆ ਸੰਗਤ, ਮਹਾਂਪੁਰਸ਼ਾਂ ਦੇ ਨਾਲ ਜੋੜਨ ਵਾਲੇ ਵੀ ਉਹ ਨੇ ਤੇ ਬਖਸ਼ਿਸ਼ ਕਰਨ ਵਾਲੇ ਵੀ ਉਹੀ ਨੇ ਜੋ ਆਪ ਜੀ ਸੁਣ ਰਹੇ ਹੋ। ਮਹਾਂਪੁਰਸ਼ ਕਹਿੰਦੇ ਵੀ ਸੰਗਤ ਨੂੰ ਬੇਨਤੀ ਕਰਨੀ ਆ, ਅਪੀਲ ਕਰਨੀ ਵੀ ਵੱਡੇ ਮਹਾਰਾਜ ਦਾ ਧੰਨ ਧੰਨ baba ajit singh hansali wale ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਬਚਨ ਨੇ, ਉਹਨਾਂ ਨੇ ਹੀ ਕਿਹਾ ਵੀ ਭਾਈ ਜਿਹੜਾ ਵੀ ਮੂਲ ਮੰਤਰ ਦਾ ਜਾਪ ਕਰੇਗਾ, ਅੰਮ੍ਰਿਤ ਵੇਲੇ ਨੂੰ ਸਾਹਮਣਾ ਇੱਕ ਮੂਲ ਮੰਤਰ ਦਾ ਜਾਪ ਵੱਧ ਤੋਂ ਵੱਧ ਕਰਨਾ, ਵੀ ਜੋ ਮਰਜ਼ੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੰਗ ਲਓ, ਤੁਹਾਨੂੰ ਮਿਲੇਗਾ। ਇਹ ਹੁਣ ਤੁਹਾਨੂੰ ਮਿਹਨਤ ਕਰਨੀ ਆ, ਇਹ ਆਪਣੀ ਮਿਹਨਤ ਆ। ਜਿਵੇਂ ਮਹਾਰਾਜ ਕਹਿੰਦੇ ਨਾ ਵੀ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਸੋ ਸੰਗਤ ਜੀ, ਇੰਨੀਆਂ ਕੁ ਵਿਚਾਰਾਂ ਸਾਂਝੀਆਂ ਆਪ ਜੀ ਦੇ ਨਾਲ ਕਰਦਿਆਂ ਬੜੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਜੇ ਕਿਸੇ ਨੂੰ ਵੀ ਕੋਈ ਡਾਊਟ ਹੋਵੇ ਨਾ ਮੇਰੀ ਗੱਲ ਦੇ ਵਿੱਚ, ਆਪ ਜੀ ਮੈਨੂੰ ਆਪਣਾ ਨਾ ਕਮੈਂਟ ਦੇ ਵਿੱਚ ਨੰਬਰ ਭੇਜ ਦਿਓ, ਮੈਂ ਕੈਨੇਡਾ ਵਾਲਿਆਂ ਦਾ ਤੁਹਾਨੂੰ ਨੰਬਰ ਭੇਜ ਦਾਂਗਾ, ਤੁਸੀਂ ਉਹਨਾਂ ਨਾਲ ਡਾਇਰੈਕਟਲੀ ਵੀਡੀਓ ਕਾਲ 'ਤੇ ਗੱਲ ਕਰ ਲਿਓ। ਅਤੇ ਵਾਹਿਗੁਰੂ ਨੇ ਕਿਰਪਾ ਕੀਤੀ, ਉਹਨਾਂ ਤੋਂ ਮੈਂ ਸਮਾਂ ਲੈ ਲਾਂਗਾ ਅਤੇ ਜੋ ਵੀਡੀਓ ਕਾਲ 'ਤੇ ਇੱਥੇ ਕਹਿਣਗੇ ਮੈਨੂੰ, ਮੈਂ ਇੱਥੋਂ ਵੀ ਆਪ ਜੀ ਨੂੰ ਲਾਈਵ ਕਰਕੇ ਦਿਖਾ ਦਾਂਗਾ ਵੀ ਉਹਨਾਂ ਨੇ ਜੋ ਮੈਨੂੰ ਗੱਲਾਂ ਕਹੀਆਂ ਨੇ ਉਹ ਸੱਚ ਨੇ। ਅਤੇ ਅੱਜ ਵੀ ਉਹ ਪਰਿਵਾਰ ਨਾ ਮਹਾਰਾਜ ਦੇ ਨਾਲ ਜੁੜਿਆ ਹੋਇਆ, ਜੋ ਉਹਨਾਂ ਦੇ ਮਦਰ ਮਹਾਂਪੁਰਸ਼ ਨੇ ਉਹਨਾਂ ਨੂੰ ਬਚਨ ਕੀਤੇ ਸੀ ਵੀ ਭਾਈ ਵੀਰਵਾਰ ਉਹਨਾਂ ਚਿੜੀਆਂ ਨੂੰ ਦਾਣਾ ਪਾਇਆ ਕਰੋ, ਚਾਵਲ ਪਾਇਆ ਕਰੋ। ਉਹ ਕਹਿੰਦੇ ਵੀ ਮੇਰੀ ਮਦਰ ਨੇ ਉੱਨੀ ਸੌ ਸੱਠ ਤੋਂ ਲੈ ਕੇ ਹੁਣ ਤੱਕ ਉਹ ਸੇਵਾ ਨਹੀਂ ਛੱਡੀ, ਉਸੇ ਤਰ੍ਹਾਂ ਹੀ ਚਿੜੀਆਂ ਨੂੰ ਦਾਣਾ ਪਾਉਂਦੇ ਨੇ, ਨਾਲ ਨਾਲ ਸਿਮਰਨ ਕਰਦੇ ਨੇ। ਕੈਨੇਡਾ 'ਚ ਪਰਿਵਾਰ ਹੈਗਾ ਅਤੇ ਮੈਂ ਉਹਨਾਂ ਦੀ ਫੋਟੋ ਉਹਨਾਂ ਨੂੰ ਪੁੱਛ ਕੇ ਹੀ ਪਾ ਸਕਦਾ, ਮੇਰੀ ਗੱਲ ਨਹੀਂ ਹੋਈ। ਸੋ ਕੋਸ਼ਿਸ਼ ਕਰਾਂਗੇ, ਚਲੋ ਉਹਨਾਂ ਤੋਂ ਮੈਂ ਬੇਨਤੀ ਕਰ ਲੈਣਾ, ਜੇ ਉਹ ਕਹਿਣਗੇ ਮੈਂ ਉਹਨਾਂ ਦੀ ਫੋਟੋ ਵੀ ਪਾ ਦਾਂਗਾ, ਆਪ ਜੀ ਦੇਖ ਲਿਓ ਪਰਿਵਾਰ ਕਿਹੜਾ ਗਾ। ਸੋ ਸੰਗਤ ਜੀ, ਅਸੀਸਾਂ ਦੇਣੀਆਂ ਜੇ ਇਹ ਵੀਡੀਓ ਵਧੀਆ ਲੱਗੇ ਨਾ ਮਹਾਰਾਜ ਦੇ ਨਾਮ ਤੇ, ਕਿਉਂਕਿ ਅਸੀਂ ਤਾਂ ਇਹਨਾਂ ਦੇ ਗੁਣ ਗਾ ਰਹੇ ਹਾਂ, ਸਾਡੀ ਤਾਂ ਕੋਈ ਵੀਡੀਓ ਨਹੀਂ, ਨਾ ਸਾਡੇ ਬੋਲ ਨੇ। ਇਹ ਜਿਵੇਂ ਮਹਾਂਪੁਰਸ਼ ਬੁਲਾਈ ਜਾਂਦੇ ਨੇ, ਅਸੀਂ ਬੋਲੀ ਜਾਂਦੇ ਹਾਂ, ਜਦੋਂ ਇਹਨਾਂ ਦਾ ਹੁਕਮ ਆ ਅਸੀਂ ਬੋਲ ਰਹੇ ਹਾਂ, ਇਹ ਬੁਲਾ ਰਹੇ ਨੇ। ਜਦੋਂ ਇਹਨਾਂ ਦਾ ਹੁਕਮ ਆ ਕਹਿ ਦੇਣਗੇ ਭਾਈ ਸਾਇਲੈਂਟ ਹੋ ਜਾ, ਉਦੋਂ ਉਹ ਦੇਖਾਂਗੇ ਵੀ ਸਮਾਂ ਕਿਸ ਤਰ੍ਹਾਂ ਦਾ ਗਾ। ਸੋ ਆਪ ਜੀ ਸਮਾਂ ਹੈਗਾ ਹੁਣ ਲਾਹਾ ਲੈ ਲਓ, ਬਾਅਦ 'ਚ ਪਛਤਾਉਣ ਨਾਲੋਂ ਨਾ ਹੁਣ ਜਿੰਨਾ ਲਾਹਾ ਲੈ ਲਓਗੇ ਵਧੀਆ ਰਹੋਗੇ। ਫਿਰ ਬਾਅਦ 'ਚ ਗੱਲਾਂ ਹੀ ਰਹਿੰਦੇ ਨੇ, ਪਹਿਲਾਂ ਕਿਉਂ ਨਹੀਂ ਪਤਾ ਲੱਗਿਆ, ਪਹਿਲਾਂ ਪਤਾ ਹੁੰਦਾ ਐਂ ਕਰ ਲੈਂਦੇ। ਉਹ ਅੱਜ ਵੀ ਹਾਜ਼ਰ ਨਾਜ਼ਰ ਨੇ, ਮਹਿਸੂਸ ਕਰਨ ਲੱਗ ਜਾਓ, ਤੁਹਾਡੇ ਨਾਲ ਹੀ ਹੋ ਜਾਣਗੇ। ਤੁਸੀਂ ਕਹੋਗੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਮੇਰੇ ਨਾਲ ਹੀ ਨੇ। ਅਤੇ ਅਗਲੀ ਵੀਡੀਓ ਦੇ ਵਿੱਚ ਮੈਂ ਦੱਸਾਂਗਾ ਇੰਗਲੈਂਡ ਵਾਲੀ ਮਾਤਾ ਦੀ ਸਾਰੀ ਕਹਾਣੀ। ਆਪ ਜੀ ਜ਼ਰੂਰ ਦੇਖਣਾ ਵੀਡੀਓ, ਇਹਨੂੰ ਸ਼ੇਅਰ ਕਰ ਦਿਓ ਜੇ ਆਪ ਜੀ ਨੂੰ ਚੰਗੀ ਲੱਗੀ ਹੋਵੇ, ਨਹੀਂ ਲੱਗੀ ਤਾਂ ਗੁਸਤਾਖੀ ਮਾਫ ਕਰ ਦਿਓ। ਸੰਗਤ ਜੀ, ਆਪ ਜੀ ਦੇ ਬੱਚੇ ਹਾਂ, ਇੱਕ ਯਤਨ ਕਰ ਰਹੇ ਹਾਂ ਜੁੜਨ ਦਾ ਤੇ ਜੋੜਨ ਦਾ, ਬਾਕੀ ਸਭ ਪਰਮਾਤਮਾ ਦੇ ਹੱਥ ਹੈ, ਹਮਰੇ ਵਸ ਕਿਛ ਨਾ ਹੈ। ਉਹ ਦਾਤਾ ਆਪੇ ਹੀ ਕਰਾਉਣ ਵਾਲਾ, ਆਪੇ ਹੀ ਕਰਨ ਵਾਲਾ। ਅਸੀਸਾਂ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲਿਓ ਦੋ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ।